ਕਾਰਵਾਈ ਕਰਾਉਂਗੇ, ਉਹ ਕੀ ਗੱਲ ਸੀ, ਜਿਵੇਂ ਕਿ ਜਿਹੜੇ ਕੋਈ ਵਿਘਨ ਪਾ ਰਹੇ ਨੇ?
ਫਿਲਹਾਲ ਤਾਂ ਜੀ ਜਿੰਨੇ ਵੀ ਇਹ ਸੜਕ ਤੇ ਘਰ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕੋਈ ਚੱਲਦੇ ਕੰਮ 'ਚ ਵਿਘਨ ਨਾ ਪਾਇਆ ਜਾਵੇ। ਅਸੀਂ ਪਹਿਲਾਂ ਬੇਨਤੀ ਕਰਦੇ ਹਾਂ ਪਿਆਰ ਨਾਲ ਵੀ ਦੇਖੋ, ਜੇ ਟੈਂਡਰ 'ਚ ਸਾਬਤ ਕਰ ਦੇਣ ਵੀ ਮਿੱਟੀ ਆ, ਅਸੀਂ ਹੁਣੀ ਪਟਾ ਕੇ ਸੜਕ ਮਿੱਟੀ ਪਵਾਉਂਦੇ ਹਾਂ।
ਠੀਕ ਹੈ।
ਜੇ ਐਂ ਚੱਲਦੇ ਕੰਮ 'ਚ ਡਿੱਕਾ ਲਾਉਣਗੇ, ਫਿਰ ਜਿਹੜੀ ਸਾਥੋਂ ਕਾਰਵਾਈ, ਕਾਨੂੰਨੀ ਕਾਰਵਾਈ ਵੀ ਕਰਾਵਾਂਗੇ, ਜਿਹੜੀ ਸਾਥੋਂ ਕਾਰਵਾਈ ਹੋਊਗੀ ਉਹ ਕਰਾਂਗੇ।
ਨਹੀਂ, ਮਿੱਟੀ ਕਹਿੰਦੇ ਜੀ ਅਸੀਂ, ਕਹਿੰਦੇ ਅਸੀਂ ਪਾ ਦਈਏ, ਕਹਿੰਦੇ ਅਸੀਂ ਪੈਸੇ ਇਕੱਠੇ ਕਰਕੇ।
ਗੱਲ ਪਾਉਣ ਦੀ ਨਹੀਂ ਜੀ, ਪਾਉਣ ਤਾਂ ਮਿੱਟੀ ਤਾਂ ਆਪਾਂ ਪਾ ਦਾਂਗੇ, ਫਿਰ ਉਹ 'ਚ ਤਿੰਨ ਲੇਅਰ ਵੱਟਾ ਪਊਗਾ ਜੀ।
ਠੀਕ ਹੈ।
ਮਿੱਟੀ ਪੈਣ ਤੇ ਸੜਕ ਪੱਟਣੀ ਪਊਗਾ, ਮਟੀਰੀਅਲ ਸਾਰਾ ਚੱਕ ਕੇ ਲੈ ਜਾਣਾ ਪਊਗਾ। ਉਹ ਜਿੰਨਾ ਖਰਚਾ ਵਧੂਗਾ ਫਿਰ ਉਹ ਕੌਣ ਪਾਊਗਾ? ਲੇਅਰ ਇੱਕ ਹੈ, ਕਿੱਥੇ ਇੱਕ ਗੱਡੀ ਹਾਂ, ਕਿੱਥੇ ਤਾਂ ਦੋ ਤਿੰਨ ਗੱਡੀਆਂ ਪੈਣੀਆਂ ਵੱਟੇ ਦੀਆਂ, ਕਿੱਥੇ 10 ਗੱਡੀਆਂ ਪਾਉਣੀਆਂ, ਕੌਣ ਪਾਊਗਾ ਜੀ?
ਮਨਜ਼ੂਰ ਇੱਕ ਹੋਈ ਹੈ। ਠੀਕ ਹੈ।
ਇਹ ਚੀਜ਼ ਦਾ ਫਰਕ ਹੈ ਜੀ।
ਠੀਕ ਹੈ ਜੀ। ਕੀ ਮਸਲਾ ਹੋ ਰਿਹਾ ਜਿਹੜਾ ਇਹ ਕਹਿੰਦੇ ਉੱਚੀ ਨੀਵੀਂ ਦਾ ਕੀ ਵੀ ਦੱਸਿਆ ਜਾ ਰਿਹਾ ਵੀ ਕਹਿੰਦੇ ਉੱਚੀ ਚੱਕੋ, ਕੀ ਰੌਲਾ ਕੀ ਹੈ ਅਸਲ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਸੜਕ ਬਣ ਰਹੀ ਹੈ, ਇਹ ਸੜਕ ਪਾਸ ਹੋਈ ਨੂੰ ਤਕਰੀਬਨ 2.5-3 ਸਾਲ ਹੋਏ ਨੇ। ਟੈਂਡਰ ਹੋਏ ਨੂੰ ਵੀ 2 ਸਾਲ ਹੋਣ ਦੇ ਕਰੀਬ ਹੈ।
ਠੀਕ ਹੈ ਜੀ।
ਉਦੋਂ ਜਦੋਂ ਟੈਂਡਰ ਹੋਇਆ, ਉਦੋਂ ਮੌਕੇ ਤੇ ਕੋਈ ਜੇਈ ਸਾਹਿਬ ਐਸਟੀਮੇਟ ਲੈਣ ਆਇਆ, ਕੋਈ ਮਹਿਕਮੇ ਦਾ ਕੋਈ ਵੀ ਅਫਸਰ ਆਇਆ, ਉਦੋਂ ਇਹਨਾਂ ਨੇ ਦੱਸਣਾ ਸੀ ਆਪਣੇ ਮੌਜੂਦਾ ਪੰਚਾਇਤ ਮੈਂਬਰ ਨੂੰ ਵੀ ਭਾਈ ਅਸੀਂ ਤਾਂ ਇੱਥੇ ਮਿੱਟੀ ਪਵਾਵਾਂਗੇ, ਸਾਡੇ ਮਿੱਟੀ ਪਾਈ ਜਾਵੇ ਟੈਂਡਰ 'ਚ। ਉਦੋਂ ਜਿਹੜਾ ਟੈਂਡਰ ਹੋਇਆ ਜੀ, ਇੱਕ ਲੇਅਰ ਵੱਟੇ ਦਾ ਹੋਇਆ, ਕੁੱਲ 4 ਇੰਚ ਇੱਕ ਲੇਅਰ ਵੱਟਾ ਪੈਣਾ ਇਹਦਾ। ਉਹ ਜਿਹੜੀ ਚੀਜ਼ ਟੈਂਡਰ 'ਚ ਹੀ ਨਹੀਂ ਹੈਗੀ, ਅਸੀਂ ਉਹਨੂੰ ਕਿਵੇਂ ਕਰ ਦਈਏ?
ਠੀਕ ਹੈ।
ਕੱਲ੍ਹ ਨੂੰ ਠੇਕੇਦਾਰ ਨੇ ਠੇਕੇ ਦੇ ਪੈਸੇ ਲਾਏ ਨੇ, ਉਹਨੇ ਟੈਂਡਰ ਚੱਕਿਆ ਹੈ ਆਪਦੇ ਦੇ ਹਿਸਾਬ ਨਾਲ। ਉਹ ਕੱਲ੍ਹ ਨੂੰ ਆਪਾਂ ਠੇਕੇਦਾਰ ਕਿਵੇਂ ਪੱਲਿਓਂ ਪੈਸੇ ਪਾ ਕੇ ਕਿਵੇਂ, ਕੋਈ ਵੀ ਨਹੀਂ ਕੰਮ ਕਰਦਾ ਜੀ। ਆਪਾਂ ਮਕਾਨ ਬਣਾਉਣ ਲੱਗ ਜਾਓ, ਜੇ ਮਕਾਨ ਤੇ ਆਪਾਂ ਕਹਾਂਗੇ ਵੀ ਇੱਕ ਕਮਰਾ ਹੋਰ ਵੱਧ ਪਾ ਜਾ, ਫਿਰ ਠੇਕੇ ਵਾਲਾ ਉਸ ਪੈਸੇ 'ਚ ਥੋੜ੍ਹੀ ਪਾ ਕੇ ਜਾਊਗਾ ਜੀ।
ਬਿਲਕੁਲ।
ਇਸ ਜਿਹੜੇ ਸਰਕਾਰੀ ਕੰਮ ਨੇ, ਕੋਈ ਕਾਇਦਾ ਕਾਨੂੰਨ ਹੈ, ਟੈਂਡਰ ਹੁੰਦੇ ਨੇ, ਪੁਲਾਂ ਦੇ ਹੁੰਦੇ ਨੇ, ਹੋਰ ਚੀਜ਼ਾਂ ਦੇ ਹੁੰਦੇ ਨੇ, ਉਸ ਹਿਸਾਬ ਨਾਲ ਹੀ ਹੁੰਦੇ ਨੇ। ਬਾਕੀ ਦੂਜੀ ਗੱਲ ਹੋਰ ਹੈ ਜੀ, ਚਲੋ ਆਪਾਂ ਬੇਨਤੀ ਕਰ ਕਰਕੇ ਦੇਖ ਲਈ ਜੀ, ਮੈਂ ਐਸਡੀਓ ਸਾਹਿਬ ਨੂੰ ਕਰਿਆ ਵੀ ਐਕਸੀਅਨ ਨੂੰ ਵੀ ਕੋਈ ਬਜਟ ਹੈਗਾ, ਉਹ ਕਹਿੰਦੇ ਵੀ ਸਾਡੇ ਹੱਥ ਖੜੇ ਨੇ। ਪਹਿਲੀ ਭਾਈ ਮੂਲੇ ਲਵੇ ਜਿਹੜੀ ਮਿੱਟੀ ਆਪਣੇ ਪਹਿਲਾਂ ਵੱਟਾ ਪੈ ਗਿਆ ਸੀ, ਉਹ ਮਿੱਟੀ ਚੱਕੀ ਹੈ, ਵੱਟਾ ਚੱਕਿਆ ਠੇਕੇਦਾਰ ਨੇ, ਪਹਿਲਾਂ ਤਾਂ ਉਹ ਲਾਸ 'ਚ ਗਿਆ। ਉਹ ਕਹਿੰਦਾ ਵੀ ਮੈਂ ਇੰਨਾ ਲਾਸ ਕਿਵੇਂ ਝੱਲੂੰਗਾ, ਫਿਰ ਤਾਂ ਮੈਂ ਸੜਕ ਹੀ ਨਹੀਂ ਬਣਾਉਂਦਾ, ਮੈਂ ਤਾਂ ਸਮਾਨ ਚੱਕ ਕੇ ਲੈ ਜਾਂਦਾ।
ਨਹੀਂ, ਸੁਣਨ ਮੁਤਾਬਕ ਇਹ ਵੀ ਇਹ ਕਹਿੰਦੇ ਉਹ ਕਿਵੇਂ ਉੱਚੀ ਚੱਕਤੀ, ਇਹ ਕਿਉਂ ਨਹੀਂ ਚੱਕੀ ਜਾ ਰਹੀ? ਕਹਿੰਦੇ ਇਹ ਵੀ ਉਹੀ ਟੈਂਡਰ 'ਚ ਹੋਊਗੀ, ਕਹਿੰਦੇ ਇਹ ਕਿਹੜਾ ਕੋਈ ਅੱਡ ਟੈਂਡਰ ਹੈ?
ਨਹੀਂ ਜੀ, ਇਹ ਜਦੋਂ ਟੈਂਡਰ ਹੁੰਦਾ ਹੈ ਜੀ, ਜਦੋਂ ਹੁਣ ਮੰਨ ਲਓ ਜਿਹੜੀਆਂ ਆਪਣੀਆਂ ਬਾਹਰ ਦੂਜੀਆਂ ਸੜਕਾਂ ਰਹਿੰਦੀਆਂ ਨੇ ਰਿਪੇਅਰ ਵਾਲੀਆਂ, ਜਿੱਦੇ ਉਹ ਕਰਾਵਾਂਗੇ, ਜਿੱਥੇ ਸਾਨੂੰ ਐ ਲੱਗੂਗਾ ਵੀ ਨੀਵੀਂ ਉਰੇ ਮਿੱਟੀ ਪੈਣੀ ਚਾਹੀਦੀ ਹੈ, ਅਸੀਂ ਘਰਾਂ ਨੂੰ ਪੁੱਛਾਂਗੇ ਜੀ ਵੀ ਉਰੇ ਭਾਈ ਮਿੱਟੀ ਪਵਾ ਦਈਏ, 4 ਇੰਚ ਪਵਾਈਏ, ਫੁੱਟ ਪਵਾਈਏ, ਅੱਧਾ ਫੁੱਟ ਪਵਾਈਏ। ਜਿੱਥੇ ਆਪਾਂ ਦੇਖਾਂਗੇ ਵੀ ਕਿਸੇ ਮਹੱਲੇ ਦਾ ਕਿਸੇ ਦਾ ਨੁਕਸਾਨ ਨਹੀਂ, ਕਿਸੇ ਵਾਰਡ ਦਾ ਨੁਕਸਾਨ ਨਹੀਂ, ਕਿਸੇ ਘਰ ਨਹੀਂ ਨੀਵੇਂ ਹੁੰਦੇ, ਉੱਥੇ ਜਿੱਥੇ ਮਿੱਟੀ ਪੈਣ ਜੋਗੂ ਪਵਾਵਾਂਗੇ ਜੀ। ਹੁਣ ਜਿਵੇਂ ਉੱਥੇ ਤੀ ਜੀ ਜਾ ਕੇ ਆਪਣੇ ਰੋਜਾ ਪੱਤੀ ਲਵੇ, ਬਾਜੀਗਰਾਂ ਦੇ ਘਰ ਲਵੇ ਜਾ ਕੇ ਮਿੱਟੀ ਪਈ ਹੈ, ਉੱਥੇ ਮੌਜੂਦਾ ਮੈਂਬਰ ਤੇ ਜਿਹੜੇ ਉਹਨਾਂ ਨੇ ਕਿਹਾ ਵੀ ਭਾਈ ਉਰੇ ਨੀਵੀਂ ਆ, ਪਾਣੀ ਖੜਦਾ, ਕਿਸੇ ਘਰਾਂ ਨੂੰ ਇਤਰਾਜ਼ ਨਹੀਂ ਤੀ, ਘਰ ਉੱਚੇ ਤੇ ਗਲੀਆਂ ਉੱਚੀਆਂ ਦੀਆਂ, ਉੱਥੇ ਅਸੀਂ ਨੇ ਸਹੀ ਲੈਵਲ 'ਚ ਸਾਰੀਆਂ ਬੀਹਾਂ ਬਰਾਬਰ ਰੱਖ ਕੇ, ਅਸੀਂ ਬਰਾਬਰ ਰੱਖ ਕੇ ਜਿਹੜੀ ਮਿੱਟੀ ਚੁਕਾਈ ਹੈ ਜੀ ਅਸੀਂ ਨੇ ਉੱਥੋਂ ਵੀ ਇੰਨੀ ਮਿੱਟੀ ਚੱਕ ਕੇ ਵੀ ਨਾਲੇ ਆਪਾਂ ਬੀਹਾਂ ਨਹੀਂ ਖਰਾਬ ਕਰਨੀਆਂ, ਵੀ ਆਪਾਂ ਸਹੀ ਲੈਵਲ ਤੇ ਸੜਕ ਬਣਾਉਣੀ ਆ।
ਠੀਕ ਹੈ।
ਇੱਧਰਲੇ ਪਾਸੇ ਕਿੰਨੇ ਕੁ ਘਰ ਨੀਵੇਂ ਹੁੰਦੇ ਨੇ ਜੀ, ਜੇ ਸੜਕ
ਤੁਸੀਂ ਆਹ ਨਿਗਾਹ ਮਾਰ ਲਓ ਜੀ, ਦੇਖੋ ਆਹ ਗਲੀ ਨਾਲੋਂ ਇਹ ਫੁੱਟ ਨੀਵੀਂ ਹੈ ਜੀ ਗਲੀ।
ਠੀਕ ਹੈ।
ਇਹ ਸਾਰੇ ਘਰ ਨੀਵੇਂ ਹੋਣਗੇ ਜੀ, ਸਾਰਾ ਮਹੱਲਾ। ਜਦੋਂ ਦੇਖੋ ਪਾਣੀ ਜਿਹੜਾ ਘਰਾਂ ਵਾਲਾ ਪਾਣੀ ਆ, ਉਹ ਤਾਂ ਫਿਲਹਾਲ ਨਾਲੇ ਨਾਲੀਆਂ ਵਿੱਚ ਦੀ ਲੰਘ ਜਾਂਦਾ ਹੈ। ਬਾਰਿਸ਼ ਦਾ ਕੋਈ ਪਤਾ ਨਹੀਂ ਕਿੰਨੀ ਹੋ ਜਾਏ, ਕਿ ਕਿੰਨੀ ਹੱਦੋਂ ਵੱਧ ਬਾਰਿਸ਼ ਹੋਈ ਹੈ। ਕਿਸੇ ਦੇ ਘਰਾਂ 'ਚ ਪਾਣੀ ਵੜ ਕੇ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਣਾ। ਹੁਣ ਤੁਸੀਂ ਆਹ ਲਾ ਲਓ ਜੀ, ਆਹ ਜਿਹੜੀ ਆਹ ਗਲੀ, ਇੱਧਰ ਮਾਰੋ ਕੈਮਰਾ, ਇਹ ਗਲੀ ਸੜਕ ਇਹ ਤੋਂ 6 ਇੰਚ ਉੱਚੀ ਆਊਗੀ ਸੜਕ, 7 ਇੰਚ ਆਹ ਗਲੀ ਤੋਂ।
ਠੀਕ ਹੈ।
ਇਹ ਗਲੀ ਫੁੱਟ ਨੀਵੀਂ ਹੈ। ਇਹ ਘਰਾਂ ਦਾ ਵੀ ਕੋਈ ਇਹ 2 ਫੁੱਟ ਨਹੀਂ। ਕੱਲਾ ਆਪਦੇ ਫਾਇਦਾ ਸੋਚ ਕੇ ਵੀ ਮੇਰੇ ਕੋਈ ਸਾਧਨ ਚੜਦਾ ਹੋ ਜੇ ਜਾਂ ਫਲਾਣਾ ਹੋ ਜੇ। ਦੇਖੋ ਜੀ, ਹੁਣ ਇਹ ਸੜਕ ਪਈ ਤੀ, ਹੁਣ ਅੱਜ ਤੱਕ ਬਣੀ ਨਹੀਂ ਤੀ, ਅੱਜ ਵੀ ਲੰਘੇ ਰਹੇ ਤੇ ਅੱਜ ਵੀ ਨੀਵੀਂ ਥਾਂ ਹੈ। ਜੇ ਮੰਨ ਲਓ ਇਹ ਸੜਕ ਨਾ ਬਣਦੀ, ਫੇਰ ਕੌਣ ਉੱਚੀ ਕਰਾਉਂਦਾ? ਕੋਈ ਵੀ ਨਹੀਂ ਕਰਾਉਂਦਾ। ਬਾਕੀ ਦੂਜੀ ਗੱਲ ਇਹ ਹੈ ਜੀ, ਜੇ ਕੋਈ ਸਾਡਾ ਕੰਮ ਚੱਲ ਰਿਹਾ ਹੈ, ਅਸੀਂ ਸੜਕ ਬਣਾਵਾਂਗੇ, ਅਸੀਂ ਪਿੰਡ ਦੇ ਕੰਮ ਹੋਰ ਵੀ ਕਰਾਉਣੇ ਨੇ। ਜੇ ਅੱਜ ਸਾਥੋਂ ਇਹ ਸੜਕ ਨਾ ਬਣੀ, ਕੱਲ੍ਹ ਨੂੰ ਅਸੀਂ ਪਿੰਡ ਦਾ ਵਿਕਾਸ ਹੋਰ ਕਿਵੇਂ ਕਰਾਵਾਂਗੇ? ਕੱਲ੍ਹ ਨੂੰ ਜੇ ਮੰਤਰੀ ਸਾਹਿਬ ਲਵੇ ਜਾਵਾਂਗੇ, ਕਿਸੇ ਅਫਸਰ ਲਵੇ ਜਾਵਾਂਗੇ, ਅਗਲਾ ਕਹੂਗਾ ਸਾਥੋਂ ਕੰਮ ਉਹ ਕਰਾਇਆ ਤਾਂ ਜਾਂਦਾ ਨਹੀਂ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਇਹ ਕੰਮ 'ਚ ਵਿਘਨ ਪਾਇਆ ਜਾ ਰਿਹਾ?
ਹਾਂ, ਵਿਘਨ ਪਾਇਆ ਜਾ ਰਿਹਾ ਜੀ ਖਾਮਖਾ। ਇਹ ਪਤਾ ਕੀ ਹੈ, ਜਿਹੜਾ ਵਿਰੋਧ ਹੁੰਦਾ ਹੈ ਬਿਨਾਂ ਗੱਲ ਤੋਂ ਕਰਦੇ ਨੇ ਜੀ ਲੋਕ, ਪਿੰਡ ਦੇ ਵਿਕਾਸ 'ਚ ਡਿੱਕਾ ਲਾਉਂਦੇ ਨੇ। ਇਹੀ ਕੰਮ ਜਦੋਂ ਕਿਸੇ ਦੀ ਗਲੀ ਬਣਾਉਣੀ ਆ ਉਦੋਂ ਹੁੰਦਾ ਹੈ, ਜਦੋਂ ਕਿਸੇ ਦੀ ਨਾਲੀ ਬਣਾਉਣੀ ਆ ਉਦੋਂ ਹੁੰਦਾ ਹੈ, ਜਦੋਂ ਸੜਕ ਬਣਾਉਣੀ ਆ ਉਦੋਂ ਹੁੰਦਾ ਹੈ। ਜਦ ਕਿ ਜਿੱਥੇ ਤੱਕ ਹੱਦ ਹੈ ਜੀ ਅਗਲੇ ਦੇ ਘਰ ਦੀ ਹੱਦ ਆ, ਉਦੋਂ ਬਾਅਦ ਨਾਲੀ ਬਣਾਉਣੀ ਆ ਪੰਚਾਇਤ ਨੇ ਬਣਾਉਣੀ ਆ, ਗਲੀ ਬਣਾਉਣੀ ਆ ਪੰਚਾਇਤ ਨੇ ਬਣਾਉਣੀ ਆ। ਸਾਰਾ ਕੰਮ ਜਦੋਂ ਪੰਚਾਇਤ ਦਾ, ਉਹ ਰਕਬਾ ਵੀ ਪੰਚਾਇਤ ਦਾ ਹੈ। ਪੰਚਾਇਤ ਉਹ ਨੀਵੀਂ ਬਣਾਉਂਦੀ ਹੈ, ਉੱਚੀ ਬਣਾਉਂਦੀ ਹੈ, ਉਹ ਆਪਦੇ ਹਿਸਾਬ ਨਾਲ। ਪਿੰਡ ਅਸੀਂ ਨੇ ਸਾਰੇ ਪਿੰਡ ਬਾਰੇ ਸੋਚਣਾ ਹੈ, ਅਗਲੇ ਨੇ ਆਪਦੇ ਘਰ ਬਾਰੇ ਸੋਚਣਾ।
ਠੀਕ ਹੈ।
ਹਾਂਜੀ ਜੀ।
ਨਹੀਂ, ਇੱਕ ਸਰਪੰਚ ਸਾਹਿਬ ਹੋਰ ਗੱਲ ਕਰੀ, ਜਿਵੇਂ ਲੇਵਲ ਦੀ ਗੱਲ ਕਰਦੇ ਹਾਂ ਆਪਾਂ, ਜਿਵੇਂ ਹੁਣ ਕਿਸੇ ਦੱਸਣ ਮੁਤਾਬਕ ਲੇਵਲ ਬਣੂਗਾ ਜਾਂ ਕੋਈ ਜਿਹੜਾ ਕਾਇਦਾ ਕਾਨੂੰਨ ਹੁੰਦਾ ਕੋਈ ਬਣਿਆ ਹੋਇਆ ਉਹਦੇ ਮੁਤਾਬਕ ਲੇਵਲ ਹੁੰਦਾ?
ਕਾਇਦੇ ਕਾਨੂੰਨ ਮੁਤਾਬਕ ਹੁੰਦਾ ਜੀ ਲੇਵਲ, ਕੋਈ ਕਿਸੇ ਦੇ ਦੱਸਣ ਮੁਤਾਬਕ ਥੋੜੀ ਹੁੰਦਾ ਹੈ। ਕਿਤੇ ਝੋਲੀ ਹੈ ਜੀ, ਉੱਥੇ ਦੋ ਲੇਅਰ ਪੈ ਜੂ। ਜੋ ਵੀ ਸਿਸਟਮ 'ਚ ਬਣਿਆ ਹੋਇਆ, ਉਹਨਾਂ ਨੇ ਸੜਕ ਤਾਂ ਲੇਵਲ 'ਚ ਹੀ ਬਣਾਉਣੀ ਆ, ਉਹਨਾਂ ਨੂੰ ਵੀ ਪਤਾ ਹੈ। ਸੜਕ ਮਹਿਕਮੇ ਦੀ ਠੇਕੇਦਾਰ ਦੀ ਵੀ ਕੋਈ ਜ਼ਿੰਮੇਵਾਰੀ ਹੈ ਜੀ। ਉਹਦੀ ਸੜਕ ਜੇ ਸਮੇਂ ਤੋਂ ਪਹਿਲਾਂ ਟੁੱਟਦੀ ਹੈ ਤਾਂ ਉਹਨੂੰ ਦੁਬਾਰੇ ਬਣਾਉਣ ਦੀ ਦਿੱਕਤ ਆ। ਠੇਕੇਦਾਰ ਵੀ ਗਲਤ ਕੰਮ ਕਿਉਂ ਕਰੂਗਾ? ਪੰਚਾਇਤ ਵੀ ਗਲਤ ਕੰਮ ਕਿਉਂ ਕਰੂਗੀ? ਪੰਚਾਇਤ ਨੇ ਸਾਰੇ ਪਿੰਡ ਨੂੰ ਦੇਖਣਾ। ਮੈਂ ਇਕੱਲੇ ਆਪਦੇ ਘਰ ਨੂੰ ਦੇਖੀ ਜਾਵਾਂ? ਹੁਣ ਤੁਸੀਂ ਮੇਰੀ ਗਲੀ ਬਣੀ ਹੈ ਜੀ ਉਦੋਂ ਪਿਛਲੀ ਪੰਚਾਇਤ 'ਚ, ਚਾਹੇ ਮੈਂ ਉਹਦਾ ਤੜਕੇ ਨੂੰ ਕੰਮ ਰੋਕ ਦਿੰਦਾ, ਗਲੀ ਤੁਸੀਂ ਚਾਹੇ ਦੇਖ ਆਇਓ, ਉਹ ਚਾਹੇ ਸਲੋਟ ਢਾਲ ਬਣਾਈ ਹੋਈ ਹੈ, ਪਰ ਮੈਂ ਰੋਕਿਆ ਨਹੀਂ ਵੀ ਭਾਈ ਸਾਰੇ ਪਬਲਿਕ ਸਹੀ ਚਾਹੀਦੀ ਹੈ, ਆਪਾਂ ਦੁੱਖ ਕੱਟ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ।
ਇਹ ਚੀਜ਼ਾਂ ਸਿਸਟਮ ਨਾਲ ਚੱਲਦੀਆਂ ਨੇ ਜੀ, ਕੁਝ ਨਹੀਂ। ਆਪਾਂ ਦੂਜੇ ਬਾਰੇ ਵਧੀਆ ਸੋਚੋ, ਆਪਦਾ ਤਾਂ ਕੋਈ ਪ੍ਰਮਾਤਮਾ ਆਪੇ ਚੰਗਾ ਕਰ ਦਿੰਦਾ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਵਿਘਨ ਕਿਉਂ ਪੈ ਰਿਹਾ ਇਹ?
ਵਿਘਨ ਤਾਂ ਜੀ ਦੇਖੋ ਵਿਰੋਧ ਹੁੰਦਾ ਹੈ ਮਾੜਾ ਮੋਟਾ, ਕਿਸੇ ਪਾਸੇ ਕੋਈ ਵਿਰੋਧੀ ਪਾਰਟੀਆਂ ਦੇ ਪਿੰਡਾਂ 'ਚ ਵਿਰੋਧ ਹੁੰਦਾ ਹੈ। ਜਿਹੜਾ ਕੋਈ ਵਿਰੋਧੀ ਨਾਲ ਚੱਲਦਾ ਹੁੰਦਾ ਉਹਨੂੰ ਲੱਗਦੀ ਹੈ ਵੀ ਮੈਂ ਮਾੜਾ ਮੋਟਾ ਡਿੱਕਾ ਲਾਵਾਂ।
ਨਹੀਂ, ਵੈਸੇ ਤੁਸੀਂ ਚੈੱਕ ਕੀਤਾ, ਕੀ ਲੱਗਦਾਗਾ ਵੀ ਜਿਹੜੀ ਤੁਸੀਂ ਸੜਕ ਬਣ ਰਹੀ ਹੈ ਸਹੀ ਬਣ ਰਹੀ ਹੈ ਉਹ?
ਹਾਂ, ਜਮਾ ਸਹੀ ਸਹੀ ਬਣ ਰਹੀ ਹੈ ਜੀ।
ਵੀ ਨਾਲੀਆਂ ਦੇ ਵਿੱਚ ਪਾਣੀ ਪੈਂਦਾ ਹੈਗਾ?
ਹਾਂਜੀ, ਪੈਂਦਾ ਹੈ। ਹੁਣ ਦੇਖੋ ਜੀ, ਜਿਹੜੀ ਤਾਂ ਨਾਲੀ ਬਣੀ ਹੋਈ ਹੈ ਪਹਿਲੀ ਸਾਈਡ, ਉਹ ਤਾਂ ਦੇਖੋ ਸਾਡੇ ਵੱਸ ਹੈ ਪੰਚਾਇਤ ਦੇ, ਉਹ ਤਾਂ ਮੈਂਬਰ ਸਾਹਿਬ ਖੜੇ ਨੇ, ਅਸੀਂ ਨਾਲਾ ਬਣਾ ਦਾਂਗੇ, ਜਿਵੇਂ ਕਹਿਣਗੇ ਉਵੇਂ ਬਣਾ ਦਾਂਗੇ।
ਠੀਕ ਹੈ।
ਹੁਣ ਨਾਲੀ ਹੈ, ਨਾਲਾ ਵੀ ਬਣਾ ਦਾਂਗੇ, ਫੁੱਟ ਵਾਲਾ ਬਣਾ ਦਾਂਗੇ, 1.25 ਫੁੱਟ ਵਾਲਾ ਬਣਾ ਦਾਂਗੇ। ਉਹ ਸਾਡਾ ਕੰਮ ਆ। ਉਹ ਜੇ ਅਸੀਂ ਨਹੀਂ ਬਣਾਉਂਦੇ ਅਸੀਂ ਗਲਤ ਹੋਵਾਂਗੇ, ਉਹ ਅਸੀਂ ਬਣਾਵਾਂਗੇ ਜੀ। ਹੁਣ ਆਹ ਨਾਲਾ ਜਾਂਦਾ ਜੀ ਆਹ ਸਾਰਾ ਸੜਕ ਦੇ ਲਵੋਂ ਦੀ, ਇਹ ਸੜਕ ਤੋਂ ਇਸ ਟਾਈਮ ਵੀ ਫੁੱਟ ਨੀਵਾਂ ਜੀ।
ਠੀਕ ਹੈ।
ਇਸ ਟਾਈਮ ਵੀ ਪਾਣੀ ਪੈਂਦਾ ਸੜਕ ਦਾ ਵਿੱਚ ਇਹਦੇ। ਹੁਣ ਆਲੇ ਦੁਆਲੇ ਜਿਹੜੀ ਆਪਾਂ ਨਾਲੇ ਚੋਂ ਮਿੱਟੀ ਕੱਢਦੇ ਆ, ਉਹਦੀ ਉਹ ਢੇਰੀਆਂ ਲੱਗੀਆਂ ਹੋਈਆਂ ਨੇ, ਉਹ ਜਦੋਂ ਸਫਾਈ ਕਰਾਵਾਂਗੇ ਚੁਕਾਇਆ ਜਾਊਗਾ, ਨਾਲੇ 'ਚ ਪਾਣੀ ਪਊਗਾ।
ਠੀਕ ਹੈ।
ਕੰਮ 'ਚ ਰੋੜਾ ਲਾਉਣ ਸੰਬੰਧੀ ਕੋਈ ਬੇਨਤੀ ਕਰੋਗੇ ਲੋਕਾਂ ਨੂੰ ਤੁਸੀਂ?
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ, ਦੇਖੋ ਪਿੰਡ ਦਾ ਵਿਕਾਸ ਹੈ, ਪਿੰਡ ਦਾ ਵਿਕਾਸ ਹੋਊਗਾ, ਸੜਕ ਬਣੂਗੀ, ਉਹਨਾਂ ਦਾ ਬਾਰੇ ਸੋਹਣਾ ਹੋਊਗਾ, ਉਹਨਾਂ ਦੇ ਬਾਰੇ 'ਚ ਹੀ ਸਫਾਈ ਹੋਊਗੀ, ਵੀ ਪਿੰਡ ਦੇ ਵਿਕਾਸ 'ਚ ਡਿੱਕਾ ਨਾ ਲਾਇਆ ਜਾਵੇ। ਅਸੀਂ ਉਹਨਾਂ ਨੂੰ ਫੇਰ ਬੇਨਤੀ ਕਰਦੇ ਹਾਂ ਵੀ ਆਪਾਂ ਪਿਆਰ ਸਤਿਕਾਰ ਨਾਲ ਰਹਿਣਾ ਹੈ। ਅਸੀਂ ਉਹਨਾਂ ਨੇ, ਉਹ ਸਾਡੇ ਨੇ, ਕੱਲ੍ਹ ਨੂੰ ਉਹਨਾਂ ਨੂੰ ਵੀ ਸਾਡੇ ਤੱਕ ਲੋੜ ਪਊ, ਸਾਨੂੰ ਵੀ ਉਹਨਾਂ ਤੱਕ ਲੋੜ ਪਊਗੀ। ਇੱਕ ਪਿਆਰ ਨਾਲ ਸਤਿਕਾਰ ਨਾਲ ਜਿਹੜਾ ਕੰਮ ਬਣਦਾ ਉਹ ਬਣ ਜਾਣਾ ਚਾਹੀਦਾ।
ਸਰਪੰਚ ਸਾਹਿਬ, ਕੀ ਲੱਗਦਾ ਜਿਹੜੀ ਪਹਿਲਾਂ ਵੀ ਸੜਕ ਜਿਹੜੀ ਉਧਰ ਪੱਟੀ ਜਾ ਰਹੀ ਹੈ, ਕੀ ਲੱਗਦਾ ਉਹਦੇ ਕਰਕੇ ਪਹਿਲਾਂ ਵੀ ਮਤਲਬ ਟਾਈਮ ਕਾਫੀ ਖਰਾਬ ਹੋਇਆਗਾ, ਜਿਹੜਾ ਅੱਗੇ ਹੋਰ ਵੀ ਸਮੱਸਿਆ ਜਿਵੇਂ ਕਿ ਅੱਗੇ ਆ ਰਹੀ ਹੈ ਕਿਸ ਤਰ੍ਹਾਂ ਦੀ?
ਇਹ ਤਾਂ ਜੀ ਦੇਖੋ ਅਸੀਂ ਨੇ ਬੇਨਤੀ ਕਰਕੇ ਠੇਕੇਦਾਰ ਨੂੰ ਵੀ ਜਿਵੇਂ ਮਰਜ਼ੀ ਕਰ, ਤੈਨੂੰ ਜੋ ਵੀ ਘਾਟਾ ਪੈਂਦਾ ਤੂੰ ਸਾਡੇ ਪਿੰਡ ਦੀਆਂ ਸੜਕਾਂ ਬਣਾ, ਅਸੀਂ ਤੇਰੇ ਨਾਲ ਖੜੇ ਹਾਂ। ਉਹਨੂੰ ਬੇਨਤੀ ਕਰਕੇ ਅਸੀਂ ਲਿਆਏ। ਉਹ ਤਾਂ ਕੱਲ੍ਹ ਹੀ ਕਹਿੰਦਾ ਸੀ ਵੀ ਮੈਂ ਤਾਂ ਆਪਦਾ ਸਮਾਨ ਚੱਕ ਕੇ ਲੈ ਜਾਂਦਾ।
ਇਹ 'ਚ ਇੱਥੇ ਕਦੇ 5 ਸਾਲ ਸਾਰੀ ਪੰਚਾਇਤ 'ਚ ਸਾਥੋਂ ਕੋਈ ਸੜਕ ਨਹੀਂ ਬਣਾਈ ਜਾਣੀ ਜੇ ਇਹ ਕੰਮ ਰੁਕਦਾ ਹੈ। ਕਿਉਂ ਅੱਗੇ ਅਫਸਰ ਕਹਿੰਦੇ ਨੇ ਵੀ ਪਹਿਲਾਂ ਵਾਲੀ ਇਸ ਤੋਂ ਪਹਿਲੀ ਪਰੇਸ਼ਾਨ ਆ ਸੋਥੋਂ। ਇਹ ਚੀਜ਼ਾਂ ਹੁੰਦੀਆਂ ਨੇ, ਪਬਲਿਕ ਇਹ ਚੀਜ਼ ਸਮਝਦੀ ਨਹੀਂ ਵੀ ਆਪਾਂ ਪਿਆਰ ਸਤਿਕਾਰ ਨਾਲ ਆਪਣਾ ਪਿੰਡ ਦਾ ਕੰਮ ਕਰਾਈਏ, ਵਧੀਆ ਪਿੰਡ ਬਣਾਈਏ, ਸਾਡਾ ਸਾਥ ਦਿਓ।
ਠੀਕ ਹੈ।
ਠੀਕ ਹੈ।
ਤੇ ਉਹ ਲੈਣਾ ਦੀ।
ਸੜਕ ਤੁਸੀਂ ਮਤਲਬ ਕੀ ਹੋ ਤੁਸੀਂ?
ਵੀਰ ਜੀ, ਮੈਂ ਮੁਨਸੀ ਹਾਂ ਸੜਕ 'ਤੇ।
ਤੁਸੀਂ ਮੁੰਸ਼ੀ ਹੋ, ਤੁਸੀਂ ਦੇਖ ਰੇਖ ਕਰ ਰਹੇ ਹੋ ਕੰਮ ਦੀ।
ਹਾਂਜੀ ਹਾਂਜੀ, ਦੇਖ ਰੇਖ ਕਰਦੇ ਹਾਂ
ਠੀਕ ਹੈ, ਜਿਵੇਂ ਕਿ ਮਤਲਬ ਕਿਸ ਤਰ੍ਹਾਂ ਪਾਸ ਹੋਈ ਹੈ ਸੜਕ, ਕਿਹੜੀ ਗੱਲ ਕਰੀਏ?
ਵੀਰ ਜੀ। ਇਹ ਇੱਕ ਲੇਅਰ ਪਈ ਆ, 3 ਇੰਚ ਪੱਥਰ ਪੈਣਾ ਇਹਦੇ ਉੱਪਰ। ਜਿੱਥੇ ਮਾੜਾ ਮੋਟਾ ਡਬਕ ਹੁੰਦੀ ਹੈ, ਉੱਥੇ ਮਾੜਾ ਮੋਟਾ ਵੱਧ ਪੈ ਜਾਂਦਾ ਜੀ।
ਵੱਧ ਪੈ ਜਾਂਦਾ ਹੈ।
ਹਾਂਜੀ
ਕੀ ਲੱਗਦਾ ਵੀ ਤੁਹਾਨੂੰ ਮੁਤਾਬਕ ਦੱਸਿਆ ਜਾ ਰਿਹਾ ਵੀ ਕਹਿੰਦੇ ਭਰਤ ਭਰਤ ਪਾਈ ਜਾਵੇ, ਤਾਂ ਕੀ ਲੱਗਦਾ ਵੀ ਤੁਸੀਂ ਉਸ ਤਰ੍ਹਾਂ ਕੰਮ ਕਰੋਗੇ ਫਿਰ?
ਨਹੀਂ ਵੀਰ ਜੀ, ਜਿੰਨਾ ਨਹੀਂ ਵੀਰ ਜੀ, ਜਿੰਨਾ ਐਸਟੀਮੇਟ 'ਚ ਹੈ ਨਾ, ਉਨਾ ਹੀ ਬਣਨਾ ਜੀ ਇਹ ਕੰਮ। ਜੇ ਐਸਟੀਮੇਟ 'ਚ ਲਈ ਹੁੰਦੀ, ਫਿਰ ਤਾਂ ਮਿੱਟੀ ਪੈ ਜਾਂਦੀ ਹੁੰਦੀ, ਨਹੀਂ ਐਸਟੀਮੇਟ 'ਚ ਬਾਹਰ ਆਈ।
ਅੱਛਾ ਹੁਣ ਠੀਕ ਹੈ, ਮਤਲਬ ਇਸ ਤਰ੍ਹਾਂ ਹੀ ਪਾਸ ਹੋਈ ਹੈ।
ਇਸ ਤਰ੍ਹਾਂ ਹੀ ਪਾਸ ਹੋਈ ਹੈ ਜੀ,
ਠੀਕ ਹੈ ਜੀ, ਇੱਕ ਲੇਅਰ ਲਈ ਪਾਸ ਹੋਈ ਹੈ।
ਇੱਕ ਲੇਅਰ ਲਈ ਪਾਸ ਹੋਈ ਹੈ।
ਠੀਕ ਹੈ ਜੀ, ਧੰਨਵਾਦ। ਬਣ ਰਹੀ ਹੈ, ਉਹਦਾ ਵਿਵਾਦ ਸੁਣਨ ਚ ਆਇਆਗਾ ਵੀ ਕਹਿੰਦੇ ਵੀ ਉੱਚੀ ਨੀਵੀਂ ਦਾ ਰੌਲਾ ਚੱਲ ਰਿਹਾ ਹੈਗਾ।
ਹਾਂਜੀ,
ਕੀ ਤੁਹਾਨੂੰ ਕੀ ਲੱਗਦਾ ਹੈਗਾ ਵੀ ਉੱਚੀ ਨੀਵੀਂ ਹੈ ਜਿਹੜੀ, ਤੁਸੀਂ ਤੁਹਾਡੇ ਮੁਤਾਬਕ ਕਿਵੇਂ ਮਤਲਬ ਸਹੀ ਲੇਵਲ ਕਿਵੇਂ ਬਣਦਾ ਉਹਦਾ?
ਉੱਚੀ ਨੀਵੀਂ ਦਾ ਇਹਦਾ ਜਿਹੜਾ ਇੱਕ ਲੇਅਰ ਦੀ ਤੁਹਾਨੂੰ ਪਹਿਲਾਂ ਵੀ ਦੱਸਿਆ ਸਰਪੰਚ ਸਾਹਿਬ ਨੇ, ਉਹ ਤੋਂ ਉੱਪਰ ਜਾ ਨਹੀਂ ਸਕਦੀ, ਖਰਚਾ ਪਊਗਾ।
ਹੂੰ
ਬਾਕੀ ਜਿਹੜੇ ਇੱਧਰ ਨੇ ਆਹ ਘਰ ਨੇ, ਉਰੇ 2-2 ਫੁੱਟ, 2-2 3-3 ਫੁੱਟ ਪਾਣੀ ਹੁੰਦਾ।
ਹੂੰ ਹੂੰ
ਇਹ ਸਾਰਾ ਵਿਹੜਾ ਡੁੱਬਦਾ। ਪਹਿਲਾਂ ਪਰਲਾ ਪਾਸਾ ਡੁੱਬਿਆ ਪਿਆ ਇਸ ਵਿਹੜੇ ਦਾ, ਪਰਾਂ ਸੜਕ ਉਧਰੋਂ ਨੀਵੀਂ ਲਾਹੀ ਹੈ। ਉਹੀ ਕੰਮ ਇਹ ਉਰੇ ਹੋਣ ਜਾ ਰਿਹਾ ਵੀ ਉਹਦੇ ਅਸੀਂ ਖਿਲਾਫ ਆ।
ਹੂੰ
ਜਿਹੜਾ ਕੋਈ ਗਲਤ ਕੰਮ ਰੋਕੂਗਾ ਜਾਂ ਕੁਝ ਕਰੂਗਾ, ਉਹ ਆਪਦਾ ਤਿਆਰ ਰਹੇ,
ਠੀਕ ਹੈ, ਕਾਨੂੰਨੀ ਕਾਰਵਾਈ ਲਈ।
ਕਾਨੂੰਨੀ ਕਾਰਵਾਈ ਲਈ ਤਿਆਰ।
ਠੀਕ ਹੈ ਜੀ, ਧੰਨਵਾਦ।
ਅਸੀਂ ਆਹ ਜਿਹੜੇ ਘਰ ਨੇ, ਮਕਾਨ ਨੇ, ਇਹ ਡੁੱਬਣ ਨਹੀਂ ਦੇਣੇ।
ਨਹੀਂ ਮੈਂਬਰ ਸਾਹਿਬ, ਇਹ ਵੀ ਵਿੱਚ ਦੱਸਿਆ ਜਾ, ਉਹ ਇਲਜ਼ਾਮ ਇਹ ਵੀ ਲਾ ਰਹੇ ਨੇ, ਕਹਿੰਦੇ ਮੈਂਬਰ ਦਾ ਘਰ ਗਲੀ ਚ ਆਉਂਦਾ ਤਾਂ ਕਹਿੰਦਾ ਤਾਂ।
ਮੇਰਾ ਤਾਂ 1.5 ਫੁੱਟ ਉੱਚਾ ਪਿਆ, ਦੇਖੋ ਇੱਧਰ ਮਾਰੋ, ਆਹ ਪਾਣੀ ਆਉਂਦਾ ਮੇਰੇ ਘਰ ਦਾ।
ਹੂੰ
ਮੇਰਾ ਤਾਂ ਸੜਕ ਤੋਂ ਉੱਚਾ,
ਠੀਕ ਹੈ। ਅੱਛਾ, ਥੋੜਾ ਇੱਧਰੋਂ ਆਉਂਦਾ ਪਾਣੀ।
ਮੇਰਾ ਤਾਂ 1.5 ਫੁੱਟ ਉੱਚਾ, ਇਹ ਤੋਂ ਸਾਰਾ ਉੱਚਾ, ਮੇਰਾ ਤਾਂ ਕਦੇ ਉਹ ਨਹੀਂ ਹੋਇਆ।
ਠੀਕ ਹੈ, ਮਤਲਬ ਇਹ ਖਾਮਖਾ ਗੱਲਾਂ ਨੇ ਤੁਹਾਡੇ ਕੋਲ।
ਇਹ ਤਾਂ ਖਾਮਖਾ ਗੱਲਾਂ ਨੇ ਜੀ, ਚੱਲਦੇ ਕੰਮ ਨੂੰ ਰੋਕਣਾ, ਵਿਘਨ ਪਾਉਣਾ। ਤੁਸੀਂ ਇਹ ਦੱਸੋ ਵੀ ਆ ਸਾਰੇ ਗਰੀਬ ਘਰ ਨੇ, ਇੱਧਰਲੀ ਸਾਈਡ ਸਾਰੇ ਗਰੀਬ ਘਰ ਨੇ, ਵੀ ਇਹਨਾਂ ਦਾ ਨੁਕਸਾਨ ਕਰਕੇ ਰਾਜੀ ਨੇ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਤੁਹਾਨੂੰ ਕੀ ਲੱਗਦਾ ਹੈਗਾ ਵੀ ਸਹੀ ਮਤਲਬ ਜਿਹੜਾ ਲੇਵਲ ਲੱਗ ਰਿਹਾ ਹੈਗਾ ਇਹ ਸਹੀ ਹੈ?
ਇਹ ਸਹੀ ਹੈ ਜੀ, ਜਿਹੜਾ ਪਹਿਲਾਂ ਤੋਂ ਸਹੀ ਹੈ, ਅੱਗੇ ਸੜਕ ਦਾ ਸਹੀ ਹੈ, ਪਿੱਛੋਂ ਸੜਕ ਦਾ ਸਹੀ ਹੈ।
ਠੀਕ ਹੈ, ਵੀ ਇੱਥੇ ਹੀ ਬਣੂਗਾ।
ਹਾਂ ਜੀ,
ਠੀਕ, ਰੋੜਾ ਬਣਾਇਆ ਬਣ ਰਿਹਾ ਹੈ, ਜਿਹਦੇ ਵਿੱਚ ਕੁਝ ਬੰਦੇ ਬਣ ਰਹੇ ਨੇ ਜਾਂ ਉਹ ਆਪਦੀ ਜਗ੍ਹਾ ਤੇ ਸਹੀ ਨੇ, ਤੁਹਾਨੂੰ ਕੀ ਲੱਗਦਾ ਇਹਦੇ ਬਾਰੇ?
ਰੋੜਾ ਤਾਂ ਇਹ ਚ ਹੋਰ ਆ ਬਾਈ ਯਾਰ। ਹੁਣ ਬਣਦੀ ਤਾਂ ਗੁਆਂਢੀਆਂ ਦੀ ਆਪ ਚ ਨਹੀਂ ਹੁੰਦੀ, ਜਿੱਦ ਤਾਂ ਕੋਈ ਹੋਰ ਹੁੰਦੀ ਹੈ, ਉਹਦਾ ਰੂਪ ਕੋਈ ਹੋਰ ਹੋ ਜਾਂਦਾ ਹੈ।
ਹੂੰ ਹੂੰ ਹੂੰ
ਬਾਕੀ ਹੁਣ ਵਹਿਮ ਪੈਦਾ ਹੋ ਜਾਂਦਾ ਸਾਨੂੰ ਵੀ ਦੂਜੀ ਪਾਰਟੀ ਵਾਲਾ ਰੋਕਦਾ ਜਾਂ ਕੋਈ ਹੋਰ ਕਰਦਾ। ਇਹ ਕੰਮ ਗਲਤ ਆ। ਇਹ ਤਾਂ ਆਪਾਂ ਭਾਈਚਾਰਕ ਸਾਂਝ ਕਾਇਮ ਰੱਖਣੀ ਆ, ਕੰਮ ਰਲ ਮਿਲ ਕੇ ਕਰਾਂਗੇ। ਕਿਸੇ ਦਾ ਨੁਕਸਾਨ ਸਾਨੂੰ ਫਾਇਦਾ ਕੀ ਮਿਲੂਗਾ ਜੇ ਦੋ ਦਾ ਨੁਕਸਾਨ ਕਰਕੇ? ਇੱਧਰ ਹੁਣ 40-50 ਘਰਾਂ ਨੂੰ ਡੋਬ ਕੇ ਇਹ ਕਿੱਧਰ ਜਾਣਗੇ ਬਾਈ?
ਹੂੰ ਬਿਲਕੁਲ।
ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ, ਪਰ ਜੇ ਕੋਈ ਫੇਰ ਵੀ ਪਿਆਰ ਦਾ ਫਾਇਦਾ ਉਠਾਉਂਦਾ, ਫਿਰ ਅਸੀਂ ਉਹਦੇ ਕਾਨੂੰਨੀ ਕਾਰਵਾਈ ਵੀ ਜੱਚ ਕੇ ਹੋਊਗੀ, ਉਹ ਭੁਗਤਣ ਨੂੰ ਵੀ ਤਿਆਰ ਰਹੇ।
ਠੀਕ ਹੈ ਜੀ।
ਉਹ ਮੀਂਹ ਦਾ ਪਾਣੀ ਤਾਂ ਯਾਰ ਭਰੂਗੀ, ਮੀਂਹ ਦਾ ਪਾਣੀ ਕਦੋਂ ਰੁਕਦਾ?
ਉਹ ਫਿਰ ਗੱਲ ਤਾਂ ਉਹੀ, ਜੇ ਸੜਕ ਸੈੱਟ ਰਹੂਗੀ ਤਾਂ ਹੀ ਉਹਦੇ ਉੱਤੇ ਦੀ ਜਾਊ, ਨਹੀਂ ਹੋਰ ਨਹੀਂ ਟੋਭਾ ਹੋ ਜੂ।
ਆ ਪਾਣੀ ਟੱਪੂਗਾ ਕਿਸੇ ਪਾਸੇ।
ਗਾਹਾਂ ਦੇਖੋ ਉਹਨਾਂ ਦੀ ਸੱਥ ਸਾਰੀ।
ਪਤਾ ਹੀ ਆ ਸੇਵਕ ਗਾਹਾਂ ਵੀ।
ਯਾਰ, ਉਹ ਘਰਾਂ ਨੂੰ ਤਾਂ ਪ੍ਰੋਬਲਮ ਨਹੀਂ ਹੈਗੀ ਨੀਵੀਂ ਉੱਚੀ ਚੱਕਣ ਨਾਲ ਤਾਂ।
ਇੰਨਾ ਕਰੋਣਾ।
ਸੜਕ ਤੇ ਨੁਕਸਾਨ ਦਾ ਤਾਂ ਕਰਨ ਗੱਲ।
ਤੁਹਾਡੀ ਗਲੀ ਦੇ ਵਿੱਚ ਵਾਦ ਵਿਵਾਦ ਹੋ ਰਿਹਾ ਵੀ ਤੁਹਾਨੂੰ ਕੋਈ ਕਹਿ ਰਹੇ ਨੇ ਨੀਵੀਂ ਰੱਖੋ, ਕੋਈ ਕਹਿੰਦੇ ਨੇ ਉੱਚੀ ਰੱਖੋ।
ਅਸੀਂ ਤਾਂ ਇਹੀ ਕਹਿੰਦੇ ਵੀ ਜਿਵੇਂ ਸੰਗਤ ਕਹਿੰਦੀ ਹੈ ਵੀ ਉਵੇਂ ਜੁਕਰੀ ਕਰ ਲਓ।
ਨਹੀਂ, ਸੰਗਤ ਤਾਂ ਦੋ ਪਾਸੇ, ਇੱਕ ਪਾਸੇ ਦੋ ਧੜੇ ਹੋ ਰਹੇ ਨੇ, ਤੁਸੀਂ ਕਿਹੜੇ ਪਾਸੇ ਸਹਿਮਤ ਹੋ ਉਹ ਦੱਸੋ।
ਅਸੀਂ ਤਾਂ ਹੁਣ ਗਵਰਨਮੈਂਟ ਦੇ ਹਿਸਾਬ ਦੇ ਨਾਲ ਚੱਲਾਂਗੇ ਹੁਣ।
ਉਹ ਤਾਂ ਫਿਰ ਕਹਿੰਦੇ ਵੀ ਐਂ ਬਣੂਗੀ ਜਿਵੇਂ ਬਣ ਰਹੀ ਹੈ।
ਤੁਸੀਂ ਤਾਂ ਫਿਰ ਸਰਕਾਰੀ ਪਾਸੇ ਆਓਗੇ?
ਸਰਕਾਰੀ ਪਾਸੇ ਨਹੀਂ, ਇਹ ਟਾਈਮ ਹੁੰਦਾ ਕੋਈ ਬਣਾਉਣ ਦਾ, ਸਮਝ ਗਏ? ਜੇ ਕੋਈ ਇਹਦੇ ਵਿੱਚ ਕਮੀ ਪੇਸ਼ੀ ਹੈ, ਆਪਾਂ ਕਹਿ ਸਕਦੇ ਹਾਂ ਵੀ ਹਾਂ ਭਾਈ ਪਾਣੀ ਅੰਦਰ ਵੜਦਾ ਹੈ।
ਠੀਕ ਹੈ।
ਕਿਸੇ ਦੇ ਜੇ ਪਾਣੀ ਵੜੂਗਾ ਆਪਾਂ ਉਸੇ ਨੂੰ ਕਹਾਂਗੇ। ਹੁਣ ਇੱਕ ਬੰਦੇ ਦੇ ਵੜਦਾ ਪਾਣੀ ਭੂਚੀ ਦੇ, ਉਹ ਵੀ ਮਤਲਬ ਆਪਣੀ ਮਿੱਟੀ ਪਾ ਸਕਦਾ ਹੈ।
ਠੀਕ ਹੈ।
ਹੁਣ
ਉਹਦਾ ਜੇ ਕੋਈ ਗਰੀਬ ਹੋਵੇ ਆਪਾਂ ਕਹਿ ਦਈਏ ਵੀ ਭਾਈ ਇਹਦੇ ਪਾਣੀ ਮਰਦਾ।
ਹੁਣ ਇੱਧਰ ਤਾਂ ਨਹੀਂ ਵੜਦਾ ਪ੍ਰਧਾਨ ਜੀ?
ਇਹਨਾਂ ਦੇ।
ਠੀਕ ਹੈ।
ਇਹਨਾਂ ਦੇ।
ਕੀ ਕਹਿ ਰਹੇ ਵੀ ਤੁਸੀਂ ਕਹਿ ਰਹੇ ਹੋ?
10 ਕਿੱਲੇ ਦਾ ਮਾਲਕ ਹੈ ਜੀ, ਮਿੱਟੀ ਪਾ ਲੇਗਾ।
ਜਿਹੜੀ ਮੈਂਬਰ ਦੇ ਘਰ ਨੂੰ ਜਾਂਦੀ ਹੈ, ਕਹਿੰਦੇ ਉਹ ਵੀ ਨੀਵੀਂ ਹੋਊਗੀ ਫਿਰ।
ਉੱਚੀ ਹੈ ਜੀ, ਵਾਧੂ ਉੱਚੀ ਹੈ ਜੀ, ਵਾਧੂ ਉੱਚੀ ਹੈ ਜੀ ਉਹਦਾ। ਬਹੁਤ ਉੱਚੀ, ਹਾਂਜੀ ਹਾਂ, ਉੱਚੀ ਹੈ। ਮੇਨ ਲੋਕ ਕਦੇ ਜਿਹੜੀ ਤੇ ਮੈਂਬਰ ਦੇ ਘਰ ਘਰ ਨੂੰ ਗਲੀ ਜਾਂਦੀ ਆ, ਕਦੇ ਸੜਕ ਉਹਦੇ ਬਰਾਬਰ ਕਰ ਦੋ, ਸਾਨੂੰ ਮਨਜ਼ੂਰ, ਸਹਿਮਤ ਅਸੀਂ।
ਠੀਕ ਹੈ।
ਜੋ ਕਹਿੰਦਾ ਮੇਰੀ ਗਲੀ ਨੀਵੀਂ ਹੁੰਦੀ ਹੈ ਜੀ, ਉਹਦੇ ਬਰਾਬਰ ਗਲੀ ਦੇ ਸੜਕ ਬਣਾ ਦਿਓ।
ਠੀਕ ਹੈ।
ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਵੀ ਉਹਦੇ ਬਰਾਬਰ ਕਰ ਦਿਓ।
ਹਾਂਜੀ ਹਾਂ।
ਠੀਕ ਹੈ।
ਜੋ ਕਹਿੰਦਾ ਮੇਰੀ ਗਲੀ ਨੀਵੀਂ ਹੁੰਦੀ ਆ, ਕਹਿੰਦਾ ਤੇਰੀ ਗਲੀ ਦੇ ਬਰਾਬਰ ਕਰ ਦੇ ਸੜਕ, ਸਾਨੂੰ ਕੋਈ ਇਤਰਾਜ਼
ਠੀਕ ਹੈ। ਨਹੀਂ, ਕਹਿੰਦੇ ਉਹ ਗਲੀ ਦੇ ਵਿੱਚ ਕਹਿੰਦੇ ਵੀ ਨੀਵੇਂ ਘਰ ਨੇ, ਕਹਿੰਦੇ ਕਈ ਘਰ।
ਕੋਈ ਘਰ ਨਹੀਂ, ਮੇਰੇ ਨਾਲ ਬਾਤ ਚਲੋ ਜੀ, ਇੱਕ ਘਰ ਵੀ ਨੀਵਾਂ ਹੋਇਆ ਦੇਣ ਦੇ ਆਪਾਂ। ਆਹ ਹੁਣ ਬਾਅਦ ਚਲੋ ਵੀਡੀਓ ਬਣਾ ਲਓ ਉੱਥੇ ਜਾ ਕੇ, ਜੇ ਘਰ ਕੋਈ ਨੀਵਾਂ ਹੋਵੇ ਅਸੀਂ ਦੇਣ ਦਾ ਨਾ। ਨਾਲੇ ਮੈਂਬਰ ਨਾਲ ਚਲੋ, ਜਿਹੜਾ 6 ਨੰਬਰ ਦਾ ਭੂਚੀ ਮੈਂਬਰ ਆ, ਉਹੀ ਡਿੱਕਾ ਲਾ ਰਿਹਾ।
ਉਸੇ ਦਾ ਘਰ ਨਹੀਂ ਮੈਂ ਕੱਲੇ ਦਾ।
ਕੱਲੇ ਉਸ ਦਾ ਘਰ ਨਹੀਂ ਮੰਗਾ।
ਠੀਕ ਹੈ।
ਉਹਨੂੰ ਮੇਰੇ ਨਾਲ ਬਾਅਦ ਚਲੋ ਕੋਈ ਇੱਕ ਵੀ ਹੋਰ ਨਹੀਂ ਹੋਵੇ।
ਤੁਸੀਂ ਕਹਿੰਦੇ ਸੀ ਚਾਰ ਘਰ ਨੀਵੇਂ?
ਚਾਰੇ ਘਰ ਨਹੀਂ, ਉਹ ਬੀਚ ਕੁੱਲ।
ਠੀਕ ਹੈ।
ਸਾਰੇ ਉੱਚੇ ਨੇ ਜੀ।
ਸਾਰੇ ਉੱਚੇ।
ਸਾਰੇ ਘਰ ਉੱਚੇ ਨੇ।
ਸਾਰੇ ਉੱਚੇ ਨੇ, ਕੋਈ
ਜਿਹੜੀ ਆਪਣਾ ਗੱਲ ਆ ਵੀ ਇਹੀ ਹੈ ਜੀ, ਆਹ ਇਹ ਵੀ ਉੱਚੀ ਹੈ ਸਾਰੇ, ਇਹ ਵੀ
ਸਾਰੇ ਘਰ ਉੱਚੇ ਨੇ ਟੋਟਲ ਬਾਡੇ ਨਾਲ।
ਠੀਕ ਹੈ।
ਹਾਂ।
ਠੀਕ ਹੈ ਜੀ।
ਫੁੱਟ ਉੱਚੀ ਚੱਕੋ ਮਿੱਟੀ ਪਾ ਕੇ।
ਠੀਕ ਹੈ। ਨਹੀਂ, ਤੁਸੀਂ ਤਾਂ ਠੀਕ ਹੈ, ਮੈਂ ਮੰਨ ਗਿਆ ਤੁਹਾਡੀ ਗੱਲ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਚੱਕੋ।
ਹਾਂ।
ਜਿਹੜੇ ਘਰ ਨੀਵੇਂ ਨੇ ਉਹਨਾਂ ਦਾ ਕੀ ਹੋਊਗਾ?
ਕੋਈ ਘਰ ਨੀਵਾਂ ਨਹੀਂ, ਸਾਡੀ ਵੀ ਸਾਰੀ ਸਹਿਮਤ ਹੈ, ਸਾਰਿਆਂ ਨੇ ਸਾਨੂੰ ਰੁਪਈਏ ਸਿਰੇ ਤੋਂ ਲੈ ਕੇ ਅੱਡੇ ਤੱਕ, ਡੱਗੀ ਤੱਕ, ਕੱਲੇ ਕੱਲੇ ਘਰ ਨੇ ਸਾਨੂੰ 5-500 ਰੁਪਏ ਦਿੱਤਾ।
ਸਿਰੇ ਤੋਂ ਲਾ ਕੇ ਸਿਰੇ ਤੱਕ ਵਗ ਜਾਓ, ਜੇ ਕੋਈ ਘਰ ਨੀਵਾਂ
ਹਲੇ ਹੋਰ ਵੀ ਕਹਿ ਵੀ ਜੇ ਹੋਰ ਘਾਟ ਆ, ਅਸੀਂ ਹੋਰ ਵੀ ਦੇਵਾਂਗੇ।
ਵੀ ਸਾਰੇ ਘਰ ਸਹਿਮਤ ਨੇ?
ਹਾਂ, ਅਸੀਂ 1 ਫੁੱਟ ਮਿੱਟੀ ਵਿੱਚੇ ਬੱਟਾ, ਵਿੱਚੇ ਮਿੱਟੀ।
ਠੀਕ ਹੈ।
ਹਾਂ, ਵੀ 1 ਫੁੱਟ ਚੱਕ ਦੋ, ਕਿਸੇ ਦਾ ਨਾ ਘਰ ਨੀਵਾਂ ਨਾ ਆਲੇ ਦੁਆਲੇ ਬੀਆਂ ਦਾ ਪਾਣੀ ਵੀ ਸੜਕ ਤੇ ਆ ਕੇ ਪਊ।
ਠੀਕ ਹੈ।
ਹਾਂ, ਅਸੀਂ
ਬਸ ਨਾਲੀਆਂ 'ਚ ਪੈਂਦਾ ਹੋ ਜੇ ਪਾਣੀ, ਹੋਰ ਕੁਛ ਨਹੀਂ।
ਠੀਕ ਹੈ।
ਹਾਂ।
ਸਾਡਾ ਇਹ ਸੜਕ ਦਾ ਮਸਲਾ ਜੀ। ਇਹ ਸੜਕ ਤੇ ਸੀ, ਇਹਦੇ ਉੱਤੇ ਨਾ ਬਜਰੀ ਐਂ ਪਾਉਣ ਲੱਗ ਰਹੇ ਨੇਗੇ। ਅਸੀਂ ਚਾਹੁੰਦੇ ਹਾਂ ਵੀ ਆਹ ਨਾਲੀਆਂ ਦੇ ਬਰਾਬਰ ਹੋ ਜੇ, ਸੜਕ ਦਾ ਪਾਣੀ ਨਾਲੀਆਂ 'ਚ ਪੈਂਦਾ ਹੋ ਜੇ।
ਅਸੀਂ ਮਿੱਟੀ
ਪਾ ਕੇ ਦੇਵਾਂਗੇ, ਇਹੀ ਮਸਲਾ ਜੀ।
ਵੀ ਨਾਲ ਲੱਗੋਗੇ?
ਪਾ ਕੇ ਦੇਵਾਂਗੇ ਅਸੀਂ ਵੀ ਨਾਲੀਆਂ 'ਚ ਪੈਂਦਾ ਹੋ ਜੇ ਨਾਲੀਆਂ।
ਉਹ ਕਹਿੰਦੇ ਉਹਨਾਂ ਚ ਸੁਣਨ ਮੁਤਾਬਕ ਇਹ ਗੱਲ ਹੋਈ ਹੈ, ਕਹਿੰਦੇ ਵੀ ਉਹ ਮਨਜ਼ੂਰ ਹੀ ਨਹੀਂ ਹੋਈ, ਕਹਿੰਦੇ ਲੇਰੇ ਸਾਡੇ ਕੋਲ ਕਹਿੰਦੇ ਇੱਕ ਹੋਈ ਹੈ।
ਪਿਛਲਾ ਟੈਂਡਰ ਹੈ ਜੀ, ਪਿਛਲੇ ਪੰਚਾਇਤ ਸਰਪੰਚ ਨੇ ਕਹਿ ਦਿੱਤਾ, ਕਹਿੰਦਾ ਮਿੱਟੀ ਪਾ ਲਿਓ।
ਮਨਜ਼ੂਰੀ ਮਿੱਟੀ ਅਸੀਂ ਪਾ ਕੇ
ਮਿੱਟੀ ਪਾ ਕੇ ਦੇਵਾਂਗੇ।
ਠੀਕ ਹੈ।
ਮਿੱਟੀ ਵੀ ਅਸੀਂ ਪਾ ਕੇ ਦੇਵਾਂਗੇ। ਉਹ ਕਹਿੰਦਾ ਮਿੱਟੀ ਪਾ ਲਓ, ਉਹਦੀ ਚੋਣ ਜਾਬਤਾ ਲੱਗ ਗਿਆ ਜੀ, ਵੋਟਾਂ ਦਾ ਕੰਮ ਰੁਕ ਗਿਆ ਇੱਥੇ ਹੀ। ਮੁੜ ਕੇ
ਵੀ ਕਿਹਾ ਜੀ, ਉਹ ਪਿਛਲੀ ਸੜਕ ਜਿਹੜੀ ਬਣ ਕੇ ਆ ਰਹੀ ਹੈ ਵੀ ਉਹਦੇ ਮੇਲ ਹੋ ਜਾਈ ਜੇ ਤਾਂ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ।
ਕੀ ਕਹਿ ਰਹੇ ਹੋ?
ਜਿਹੜੀ ਉਹ ਪਿੱਛੋਂ ਸੜਕ ਬਣ ਕੇ ਆ ਰਹੀ ਹੈ ਜੀ, ਵੀ ਉਹਦੇ ਮੇਲ ਕਰ ਲਿਆਉਣ, ਸਾਨੂੰ ਤਾਂ ਵੀ ਇਤਰਾਜ਼ ਨਹੀਂ।
ਹਾਂ ਹਾਂ ਵੀ ਪਿਛਲੀ ਸੜਕ ਦੀ ਮੇਲ ਕਰ ਲੈਣਾ।
ਹਾਂ।
ਠੀਕ ਹੈ।
ਗੋਲੀਆਂ ਉੱਚੀਆਂ ਲਾ ਰੱਖੇ ਨੇ ਸੜਕਾਂ।
ਨਹੀਂ, ਉਹ ਕਹਿੰਦੇ ਮੈਂ ਦੱਸਦਾ ਨਹੀਂ, ਮੇਰੀ ਸੁਣਨ ਮੁਤਾਬਕ ਜਿਹੜੀ ਗੱਲ ਆਈ ਆ, ਅਸੀਂ ਪੁੱਛਿਆਗਾ, ਉਹ ਕਹਿੰਦੇ ਵੀ ਇਹ ਜਿਹੜੀ ਸੜਕ ਮਨਜ਼ੂਰ ਹੋਈ ਹੈ ਇਹ ਇੱਕ ਲੇਅਰ ਹੋਈ ਹੈ, ਵੀ ਵੈਸੇ ਜਦੋਂ ਤੁਸੀਂ ਭਰਤ ਪਾ ਲਈ ਤਾਂ ਤਿੰਨ ਲੇਅਰਾਂ ਤੇ ਪਾਉਣੀਆਂ ਪੈਣਗੀਆਂ।
ਨਹੀਂ, ਉਹ ਪਿਛਲੀਆਂ ਕਿਵੇਂ ਉੱਚੀ ਹੋ ਗਈਆਂ ਜੀ ਫਿਰ?
ਕਿਵੇਂ?
ਜਿਹੜੀਆਂ ਪਿਛਲੀਆਂ ਬਣ ਕੇ ਆ ਰਹੀਆਂ ਨੇ।
ਬਾਈ ਮੂਲੇ ਤੋਂ ਬਾਅਦ ਜੀ ਟੈਂਡਰ ਪਾਸ ਪਾਏ ਨੇ।
ਆਹੀ ਵੀ ਇਕੱਲੀ ਨਹੀਂ ਪਾਸ ਹੈਗੀ ਜੀ।
ਸਾਨੂੰ ਕੀ ਪਤਾ ਜੀ ਅਨਪੜ੍ਹ ਕੀ ਟੈਂਡਰ ਕਰਿਆ ਕੀ।
ਕੋਈ ਸਾਡਾ ਵਿਹੜੇ ਚੋਂ ਕਹਿੰਦਾ ਹੋਵੇ, ਸਾਰਾ ਵਿਹੜਾ ਸਹਿਮਤ ਹੈ।
ਹੂੰ।
ਸਾਰਿਆਂ ਦੇ ਪੈਸੇ ਇਕੱਠੇ।